ਊੜਾ ਊਠ, ਆੜਾ ਅੰਬ, ਕੱਕਾ ਕੇਲਾ, ਇਹ ਚੀਜ਼ਾਂ ਪੜ੍ਹਾਈਆਂ ਜਾਂਦੀਆਂ। ਤਾਂ ਮੈਨੂੰ ਲੱਗਦਾ ਮਾਪੇ ਕੀ ਕਰਦੇ ਆ? ਮਾਪੇ ਇਹ ਦੇਖਦੇ ਆ ਵੀ ਸਾਡਾ ਜਵਾਕ ਪਹਿਲੇ ਨੰਬਰ ਤੇ ਆਇਆ ਕਲਾਸ ਚੋਂ ਕਿ ਦੂਜੇ ਨੰਬਰ ਤੇ ਆਇਆ। ਜਿਵੇਂ ਮੋਬਾਈਲ ਦੀ ਕਾਢ ਇਸ ਲਈ ਹੋਈ ਸੀਗੀ ਤਾਂ ਕਿ ਬੰਦਾ ਇਹਨੂੰ ਚਲਾਵੇ। ਪਰ ਅੱਜ ਮੋਬਾਈਲ ਬੰਦੇ ਨੂੰ ਚਲਾ ਰਿਹਾ ਵੀ ਤੁਸੀਂ ਕੀ ਕਰਨਾ।
ਬਿਲਕੁਲ। ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Tath punjab de ਵਿੱਚ। ਅੱਜ ਦਾ ਸਾਡਾ ਵਿਸ਼ਾ ਮਾਂ ਬੋਲੀ ਪੰਜਾਬੀ। ਅਜੀਤ ਵੀਰੇ, ਤੁਸੀਂ ਮਾਂ ਬੋਲੀ ਪੰਜਾਬੀ ਨੂੰ ਕਿੱਦਾਂ ਦੇਖਦੇ ਹੋ?
ਦੇਖੋ ਵੀਰੇ, ਮੈਂ ਤਾਂ ਤੁਹਾਨੂੰ ਇਹੀ ਗੱਲ ਕਹੂੰਗਾ ਵੀ ਜਿਹੜਾ ਆਪਣਾ ਪੰਜਾਬੀ ਵਿਸ਼ਾ, ਇਹ ਬਹੁਤ ਵੱਡਾ ਗਾ। ਇਸ ਟੌਪਿਕ ਤੇ ਜੇ ਆਪਾਂ ਗੱਲ ਕਰਨ ਲੱਗੇ ਤਾਂ ਆਪਾਂ ਨੂੰ ਬਹੁਤ ਜ਼ਿਆਦਾ ਟਾਈਮ ਲੱਗ ਜਾਣਾ ਗਾ।
ਹਾਂਜੀ।
ਪਰ ਮੈਂ ਤੁਹਾਨੂੰ ਕਹੂੰਗਾ ਵੀ ਅੱਜ ਆਪਾਂ ਵਿਸ਼ਾ ਰੱਖਦੇ ਹਾਂ ਪੰਜਾਬੀ ਮਾਂ ਬੋਲੀ ਦੀ ਜੜ, ਊੜਾ ਆੜਾ, ਗੁਰਮੁਖੀ ਆਪਣੀ, ਜਿੱਥੋਂ ਆਪਣੀ ਜੜ ਸ਼ੁਰੂ ਹੁੰਦੀ ਹੈ ਪੰਜਾਬੀ ਦੀ। ਆਪਣੇ ਨਾ ਇੱਕ ਬਜ਼ੁਰਗ ਕਹਿੰਦੇ ਹੁੰਦੇ ਸੀਗੇ ਵੀ ਜਦੋਂ ਆਪਾਂ ਮਕਾਨ ਬਣਾਉਣਾ ਗਾ ਤਾਂ ਉਹਦੀ ਜੜ, ਜਾਣੀ ਦੀ ਉਹਦੀ ਜਿਹੜੀ ਨੀਂਹ ਆ, ਉਹ ਮਜ਼ਬੂਤ ਰੱਖੋ ਤਾਂ ਕਿ ਘਰ ਜਿਹੜਾ ਆਪਣਾ ਮਕਾਨ ਆ ਉਹ ਮਜ਼ਬੂਤ ਰਹੇ। ਪਰ ਅੱਜ ਦੇ ਸਮੇਂ ਮੈਨੂੰ ਲੱਗਦਾ ਵੀ ਜੜ੍ਹਾਂ ਨੇ ਜੋ ਆਪਣੀਆਂ ਨੀਹਾਂ ਨੇ ਉਹ ਕਮਜ਼ੋਰ ਹੋ ਚੁੱਕੀਆਂ, ਇੱਕ ਹਿਸਾਬ ਨਾਲ ਖੋਖਲੀਆਂ ਹੋ ਚੁੱਕੀਆਂ ਨੇ।
ਉਹ ਕਿੱਦਾਂ? ਉਹ ਦੱਸੋ, ਜੜ੍ਹਾਂ ਕਿੱਦਾਂ ਕਮਜ਼ੋਰ ਹੋ ਚੁੱਕੀਆਂ?
ਜੜ੍ਹਾਂ ਤੋਂ ਮੇਰਾ ਭਾਵ ਆ ਬਈ ਅੱਜ ਦੀ ਜਨਰੇਸ਼ਨ ਆ ਜਿਹੜੀ, ਮੰਨ ਲਓ ਵੀ ਅੱਜ ਦੀ ਪੀੜ੍ਹੀ ਆ, ਇਹਦਾ ਧਿਆਨ ਇੰਨਾ ਆਪਦੀ ਜੜ ਵੱਲ ਨਹੀਂ ਆ। ਜੇ ਅੱਜ ਮੰਨ ਲਓ ਵੀ ਆਪਾਂ 100 ਬੱਚੇ ਦੇ ਵਿੱਚੋਂ 90 ਬੱਚਿਆਂ ਨੂੰ ਪੁੱਛੀਏ ਬਈ ਤੁਹਾਨੂੰ ਊੜਾ ਆੜਾ ਆ ਰਿਹਾ, ਊੜਾ ਆੜਾ ਪੈਂਤੀ ਆ ਰਹੀ ਹੈ, 100 ਚੋਂ ਮੰਨ ਲਓ ਵੀ 90 ਬੱਚੇ ਇਹ ਕਹਿਣਗੇ ਵੀ ਸਾਨੂੰ ਨਹੀਂ ਆਉਂਦਾ। ਮੇਰਾ ਇੱਕ ਦੋਸਤ ਸੀਗਾ, ਮੇਰੀ ਉਹਦੇ ਨਾਲ ਨਾ ਫੋਨ ਤੇ ਗੱਲ ਹੋ ਰਹੀ ਸੀਗੀ।
ਹਾਂਜੀ।
ਤੇ ਜਾਣੀ ਦੀ ਸਾਡਾ ਵਿਸ਼ਾ ਇਹੀ ਸੀਗਾ ਵੀ ਪੰਜਾਬੀ ਦੇ ਉੱਤੇ ਗੱਲ ਕਰ ਰਹੇ ਸੀਗੇ, ਕਹਾਣੀ ਚੱਲ ਰਹੀ ਸੀ ਸਾਡੀ ਕੋਈ, ਤੇ ਮੈਂ ਉਹਨੂੰ ਸਵਾਲ ਪਾਇਆ ਵੀ ਤੈਨੂੰ ਊੜਾ ਆੜਾ ਆਉਂਦਾ? ਕਹਿੰਦਾ ਨਹੀਂ। ਕਹਿੰਦਾ ਮੈਨੂੰ ਤੂੰ ਐਂ ਕਰ ਵੀ ਗੁਰੂਆਂ ਦੇ ਨਾਮ, ਹੋਰ ਆਪਣਾ ਇਤਿਹਾਸ ਉਹ ਪੁੱਛ ਲੈ, ਮੈਨੂੰ ਪਤਾ।
ਅੱਛਾ।
ਮੈਂ ਕਿਹਾ ਨਹੀਂ, ਮੈਂ ਤੈਨੂੰ ਸਵਾਲ ਪੁੱਛਿਆ ਵੀ ਕੀ ਤੈਨੂੰ ਊੜਾ ਆੜਾ ਆਉਂਦਾ? ਕਹਿੰਦਾ ਨਹੀਂ। ਤਾਂ ਮੇਰੇ ਕਹਿਣ ਦਾ ਭਾਵ ਇਹ ਆ ਵੀ ਮੰਨ ਲਓ ਵੀ ਘਰ ਆਪਾਂ 10 ਲੱਖ ਦਾ, 1 ਕਰੋੜ ਦਾ, 10 ਮਿਲੀਅਨ ਦਾ, ਕਿੰਨੇ ਦਾ ਵੀ ਆ, ਪਰ ਜੇ ਉਹਦੀ ਜੜ ਕਮਜ਼ੋਰ ਆ ਤਾਂ ਨਿੱਕੇ ਜਿਹੇ ਝਟਕੇ ਨਾਲ ਹੀ ਢਹਿ ਜਾਣਾ।
ਬਿਲਕੁਲ।
ਦਰਖਤ ਕਿੱਡਾ ਵੀ ਮਜ਼ਬੂਤ ਆ ਤਾਂ ਜਦੋਂ ਇੱਕ ਨਿੱਕਾ ਜਿਹਾ ਤੂਫਾਨ ਆਇਆ, ਜੇ ਉਹਦੀ ਜੜ ਕਮਜ਼ੋਰ ਆ ਤਾਂ ਉਹਨੇ ਪੱਟਿਆ ਜਾਣਾ ਹੈਗਾ।
ਬਿਲਕੁਲ।
ਤਾਂ ਮਤਲਬ ਇਹ ਆ ਵੀ ਆਪਾਂ ਕਿੱਡੇ ਵੀ ਮਰਜ਼ੀ ਬਾਕੀ ਸਾਰੀ ਚੀਜ਼ ਸਿੱਖ ਲਈਏ, ਪਰ ਜਦੋਂ ਆਪਣੀ ਜੜ ਊੜੇ ਆੜੇ ਨੂੰ ਭੁੱਲ ਗਏ ਤਾਂ ਇੱਕ ਹਿਸਾਬ ਨਾਲ ਆਪਾਂ ਆਪਦੀ ਜੜ ਨਿੱਕੇ ਜਿਹੇ ਤੂਫਾਨ ਨਾਲ ਹੀ ਪੱਟ ਲਵਾਂਗੇ। ਤਾਂ ਇਹ ਮੈਨੂੰ ਲੱਗਦਾ ਆਪਾਂ ਥੋੜੇ ਕੁ ਟਾਈਮ ਨੂੰ ਆਪਾਂ ਨੂੰ ਦੇਖਣ ਨੂੰ ਵੀ ਮਿਲ ਸਕਦਾ। ਪਿੱਛੇ ਜੇ ਇੰਡੋਨੇਸ਼ੀਆ ਦੇ ਵਿੱਚ ਭਾਸ਼ਾ ਸੀਗੀ ਤਾਂਡੀਆ, ਤਾਂਡੀਆ ਨਾਂ ਦੀ ਭਾਸ਼ਾ ਸੀ ਇੰਡੋਨੇਸ਼ੀਆ ਦੀ, 2024 ਦੇ ਵਿੱਚ ਖਤਮ ਹੋ ਗਈ।
ਬਿਲਕੁਲ ਖਤਮ।
ਅਫੀਸ਼ੀਅਲ ਤੌਰ ਤੇ ਖਤਮ ਹੋ ਚੁੱਕੀ ਆ ਉਹ। ਉਹਦਾ ਮੇਨ ਕਾਰਨ ਕੀ ਸੀਗਾ? ਉਹਦਾ ਮੇਨ ਕਾਰਨ ਇਹ ਸੀਗਾ ਵੀ ਜਿਹੜੀ ਨਵੀਂ ਜਨਰੇਸ਼ਨ ਆ ਉਹਦਾ ਦੂਜੀਆਂ ਭਾਸ਼ਾਵਾਂ ਵੱਲ ਝੁਕਾਅ ਵੱਧ ਸੀ, ਤਾਂ ਉਹ ਆਪਦੀ ਉਹ ਭਾਸ਼ਾ ਨੂੰ ਇੰਨੀ ਤਰਜੀਹ ਨਹੀਂ ਦਿੰਦੇ ਸੀਗੇ। ਤੇ ਇਹੀ ਮੈਨੂੰ ਲੱਗਦਾ ਆਪਾਂ ਨੂੰ ਪੰਜਾਬੀ ਦੇ ਵਿੱਚ ਵੀ ਦੇਖਣ ਨੂੰ ਮਿਲ ਰਹੀ ਆ ਵੀ ਅੱਜ ਦੀ ਜਨਰੇਸ਼ਨ ਆ ਜਿਹੜੀ, ਇਹਦਾ ਧਿਆਨ ਦੂਜੀਆਂ ਭਾਸ਼ਾਵਾਂ ਵੱਲ ਵੱਧ ਆ। ਬਿਲਕੁਲ। ਤੇ ਆਪਦੀ ਵੱਲ ਘੱਟ ਆ।
ਜਿਵੇਂ ਕਿ ਤੁਸੀਂ ਕਿਹਾ ਵੀ ਆਪਣਾ ਦੂਜੀਆਂ ਭਾਸ਼ਾਵਾਂ ਵੱਲ ਝੁਕਾਅ ਥੋੜ੍ਹਾ ਵੱਧ ਆ। ਹਾਂਜੀ। ਤੇ ਉਹਦਾ ਮੁੱਖ ਕਾਰਨ ਕੀ ਹੋ ਸਕਦਾ?
ਦੇਖੋ ਵੀਰੇ, ਇਹਦਾ ਮੇਨ ਕਾਰਨ ਤਾਂ ਮੈਨੂੰ ਲੱਗਦਾ ਵੀ ਜਿਵੇਂ ਆਪਣੀ ਗਲੋਬਲਾਈਜੇਸ਼ਨ ਵਧੀ ਆ ਹੁਣ, ਆਪਣੇ ਜਵਾਕਾਂ ਦਾ ਬਾਹਰਲੇ ਦੇਸ਼ਾਂ ਵੱਲ ਧਿਆਨ ਵੱਧ ਆ। ਤੇ ਬਾਕੀ ਦੂਜਾ ਮੇਨ ਕਾਰਨ ਇਹ ਆ ਵੀ ਆਪਣੀ ਸਿੱਖਿਆ ਦਾ, ਕਿਉਂਕਿ ਹੁਣ ਮੰਨ ਲਓ ਵੀ ਆਪਾਂ ਨੂੰ, ਮੈਂ ਜਦੋਂ ਮੰਨ ਲਓ ਵੀ ਮੈਂ ਨਿੱਕਾ ਹੁੰਦਾ ਨਰਸਰੀ, LKG, UKG ਕੀਤੀ ਆ, ਤਾਂ ਉਦੋਂ ਜਿਹੜਾ ਮੈਨੂੰ ਊੜਾ ਆੜਾ ਪੜ੍ਹਾਇਆ ਜਾਂਦਾ ਹੁੰਦਾ ਸੀਗਾ, ਤਾਂ ਉਹ ਇਹ ਹੁੰਦਾ ਸੀ, ਊੜਾ ਉੱਠ ਸਵੇਰੇ ਜਾਗ, ਆੜਾ ਆਲਸ ਨੀਂਦ ਤਿਆਗ, ਈੜੀ ਇਸ਼ਨਾਨ ਕਰ ਪਿਆਰੇ, ਸੱਸਾ ਸਾਫ਼ ਕਰ ਦੰਦ ਸਾਰੇ। ਤਾਂ ਸਾਨੂੰ ਇਹ ਪੜ੍ਹਾਇਆ ਜਾਂਦਾ ਹੁੰਦਾ ਸੀਗਾ।
ਆਪਣੇ ਵੇਲੇ ਜਾਣੀ ਇਹ ਚੀਜ਼ ਸੀਗੀ।
ਤੁਸੀਂ ਵੀ ਉਹੀ ਪੜ੍ਹੀ ਆ ਤੇ ਮੈਂ ਵੀ ਉਹੀ ਪੜ੍ਹੀ ਆ, ਪਰ ਅੱਜ ਦੇ ਜਵਾਕਾਂ ਨੂੰ ਊੜਾ ਊਠ, ਆੜਾ ਅੰਬ, ਕੱਕਾ ਕੇਲਾ, ਇਹ ਚੀਜ਼ਾਂ ਪੜ੍ਹਾਈਆਂ ਜਾਂਦੀਆਂ। ਤਾਂ ਮੈਨੂੰ ਲੱਗਦਾ ਵੀ ਉਹ ਫਲਾਂ ਦੇ ਨਾਮ ਜ਼ਿਆਦਾ ਤੇ ਜਾਨਵਰਾਂ ਦੇ ਨਾਮ ਜ਼ਿਆਦਾ ਯਾਦ ਕਰਦੇ ਆ। ਗੁਰਮੁਖੀ ਊੜੇ ਆੜੇ ਨੂੰ ਘੱਟ ਤਰਜੀਹ ਦਿੰਦੇ ਆ।
ਥੋੜ੍ਹਾ ਜਿਹਾ ਸ਼ਾਰਟਕਟ ਚ ਆ ਗਏ।
ਹਾਂਜੀ, ਬਈ ਮੰਨ ਲਓ ਵੀ ਹਰੇਕ ਚੀਜ਼ ਦਾ ਤਰਜੀਹ ਘਟਾ ਤੀ ਉਹ ਚੀਜ਼ ਦੀ। ਜਿਹੜੀ ਚੀਜ਼ ਆਪਾਂ ਸੀਗੀ, ਮੰਨ ਲਓ ਵੀ ਊੜਾ ਉੱਠ ਸਵੇਰੇ ਜਾਗ, ਉਹ ਇਕੱਲਾ ਇੱਕ ਹਿਸਾਬ ਨਾਲ ਆਪਾਂ ਨੂੰ ਗੁਰਮੁਖੀ ਨਹੀਂ ਸੀ ਪੜ੍ਹਾਈ ਜਾਂਦੀ, ਉਹਦੇ ਨਾਲ ਆਪਾਂ ਨੂੰ ਜ਼ਿੰਦਗੀ ਜਿਉਣ ਦਾ ਢੰਗ ਵੀ ਦੱਸਿਆ ਜਾਂਦਾ ਸੀ, ਤਰੀਕਾ ਦੱਸਿਆ ਜਾਂਦਾ ਸੀਗਾ। ਮੰਨ ਲਓ ਵੀ ਸਵੇਰੇ ਉੱਠੋ, ਇਸ਼ਨਾਨ ਕਰੋ, ਬੁਰਸ਼ ਕਰੋ, ਤਿਆਰ ਹੋਵੋ, ਗੁਰਦੁਆਰੇ ਜਾਓ, ਪਾਠ ਕਰੋ, ਇਹ ਚੀਜ਼ਾਂ ਸਿਖਾਈਆਂ ਜਾਂਦੀਆਂ ਸੀਗੀਆਂ। ਤਾਂ ਬੇਸਿਕਲੀ ਇੱਕ ਢੰਗ ਹੁੰਦਾ ਸੀਗਾ ਜ਼ਿੰਦਗੀ ਜਿਉਣ ਨੂੰ ਦੱਸਣ ਦਾ ਵੀ ਕਿਵੇਂ ਜਿਉਣੀ ਆ, ਨਾ ਕਿ ਇਕੱਲੀ। ਉਦੋਂ ਐਂ ਹੁੰਦਾ ਸੀ ਵੀ ਗੁਰਮੁਖੀ ਪੜ੍ਹਾਈ ਨਹੀਂ ਸੀ ਜਾਂਦੀ, ਸਿਖਾਈ ਜਾਂਦੀ ਸੀ ਬੱਚਿਆਂ ਨੂੰ। ਤਾਂ ਕਿਤੇ ਨਾ ਕਿਤੇ ਮੈਨੂੰ ਲੱਗਦਾ ਸਿੱਖਿਆ ਦਾ ਵੀ ਪਿਆ, ਤੇ ਦੂਜਾ ਮੈਨੂੰ ਲੱਗਦਾ ਵੀ ਮਾਪਿਆਂ ਦਾ ਬਹੁਤ ਅਹਿਮ ਰੋਲ ਆ ਇਹ ਚੀਜ਼ ਦੇ ਵਿੱਚ, ਕਿਉਂਕਿ ਮੰਨ ਲਓ ਅੱਜ ਦੇ ਬੱਚਿਆਂ ਨੂੰ ਪੜ੍ਹਾਈ ਦੇ ਉੱਤੇ ਥੋਪਿਆ ਜਾ ਰਿਹਾ ਵੀ ਮੰਨ ਲਓ ਇੱਕ ਹਿਸਾਬ ਨਾਲ ਪੜ੍ਹਾਈ ਬੱਚਿਆਂ ਦੇ ਥੋਪੀ ਜਾ ਰਹੀ ਆ। ਮੰਨ ਲਓ ਵੀ ਉਹਨਾਂ ਦਾ ਸਿੱਖਣ ਵੱਲ ਧਿਆਨ ਘੱਟ ਆ ਤੇ ਨੰਬਰਾਂ ਤੇ ਧਿਆਨ ਜ਼ਿਆਦਾ ਹੋ ਗਿਆ।
ਬਿਲਕੁਲ।
ਮਾਪੇ ਕੀ ਕਰਦੇ ਆ? ਮਾਪੇ ਇਹ ਦੇਖਦੇ ਆ ਵੀ ਸਾਡਾ ਜਵਾਕ ਪਹਿਲੇ ਨੰਬਰ ਤੇ ਆਇਆ ਕਲਾਸ ਚੋਂ ਕਿ ਦੂਜੇ ਨੰਬਰ ਤੇ ਆਇਆ। ਇਹ ਨਹੀਂ ਦੇਖਦੇ ਵੀ ਉਹਨੇ ਕੀ ਸਿੱਖਿਆ ਤੇ ਕੀ ਪੜ੍ਹਿਆ ਤੇ ਉਹਨੂੰ ਕਿੰਨਾ ਆਉਂਦਾ। ਤੇ ਬਾਕੀ ਇੱਕ ਇਹ ਵੀ ਗੱਲ ਆ ਵੀਰੇ ਵੀ ਮੰਨ ਲਓ ਆਪਾਂ ਆਪਦੇ ਦਾਦੇ ਦਾਦੀਆਂ ਤੋਂ ਜਦੋਂ ਰਾਤ ਨੂੰ ਪੈਣ ਲੱਗਦੇ ਸੀਗੇ, ਬਾਤਾਂ, ਸਾਖੀਆਂ, ਬੁਝਾਰਤਾਂ, ਇਹ ਚੀਜ਼ਾਂ ਹੁੰਦੀਆਂ ਸੀ, ਕਹਾਣੀਆਂ ਸੁਣ ਕੇ ਪੈਂਦੇ ਹੁੰਦੇ ਸੀ। ਤਾਂ ਉਹ ਚੀਜ਼ ਮੈਨੂੰ ਲੱਗਦਾ ਵੀ ਆਪਣੇ ਦਿਮਾਗ ਦੇ ਵਿੱਚ ਕਿਤੇ ਨਾ ਕਿਤੇ ਇਹ ਚੀਜ਼ ਨੂੰ ਭਰਦੀ ਸੀਗੀ। ਪਰ ਅੱਜ ਦੇ ਆਪਾਂ ਦੇਖਦੇ ਹਾਂ ਵੀ ਖਤਮ ਹੋ ਚੁੱਕੀ ਆ।
ਦਾਦੇ ਦਾਦੀਆਂ ਕੋਲੇ ਕੋਈ ਬੱਚਾ ਨਹੀਂ ਬਹਿੰਦਾ। ਬਿਲਕੁਲ। ਟਿਊਸ਼ਨ ਰਖਾ ਤੇ ਉਹਦੀ ਥਾਂ ਤੇ।
ਫੋਨ ਆ ਗਏ।
ਮੋਬਾਈਲ ਆ ਗਏ। ਮੋਬਾਈਲ ਮੈਨੂੰ ਲੱਗਦਾ ਮੇਨ ਕਾਰਨ ਆ, ਕਿਉਂਕਿ ਮੰਨ ਲਓ ਵੀ ਅੱਜ ਦੇ ਸਮੇਂ ਮੋਬਾਈਲ ਦੀ ਕਾਢ ਇਸ ਲਈ ਹੋਈ ਸੀਗੀ ਤਾਂ ਕਿ ਬੰਦਾ ਇਹਨੂੰ ਚਲਾਵੇ। ਪਰ ਅੱਜ ਮੋਬਾਈਲ ਬੰਦੇ ਨੂੰ ਚਲਾ ਰਿਹਾ ਵੀ ਤੁਸੀਂ ਕੀ ਕਰਨਾ। ਤੇ ਬਾਕੀ ਵੀਰੇ ਇਹ ਗੱਲ ਆ ਵੀ ਮੰਨ ਲਾ 35 ਚੋਂ ਹੁਣ ਆਪਾਂ ਦੋ ਅੱਖਰ ਹੋਰ ਡਾ ਤੇ, ਅਈਆਂ ਕਿਸੇ ਨੂੰ ਕਹਿਣਾ ਨਹੀਂ ਆਉਂਦਾ, ਨਾਣੇ ਦੀ ਥਾਂ ਨੰਨੇ ਨੂੰ ਕਰਤਾ। ਤਾਂ ਬਹੁਤ ਮੈਨੂੰ ਲੱਗਦਾ ਵੀ ਜਿਵੇਂ ਜਿਵੇਂ ਕੱਲੇ ਅੱਖਰ ਨਹੀਂ ਘਟ ਰਹੇ, ਇਹ ਹੌਲੀ ਹੌਲੀ ਆਪਣੀ ਮਾਂ ਬੋਲੀ ਦੀ ਮੰਨ ਲਓ ਵੀ ਲਾਈਫ ਆ ਜਿਹੜੀ, ਉਹ ਘਟ ਰਹੀ ਆ।
ਖਤਮ ਹੁੰਦੀ ਆ।
ਵੀ ਥੋੜੇ ਸਮੇਂ 'ਚ ਮੈਨੂੰ ਲੱਗਦਾ ਗਾ ਵੀ ਇਹਦਾ ਬਹੁਤ ਮਾੜਾ ਅਸਰ ਦੇਖਣ ਨੂੰ ਮਿਲੂ ਆਪਾਂ ਨੂੰ। ਤੇ ਬਾਕੀ ਵੀਰੇ ਰਹੀ ਗੱਲ ਅੱਜ ਦੀ ਜਨਰੇਸ਼ਨ ਦੀ, ਤਾਂ ਜੇ ਮੈਂ ਕਹਿ ਦਾਂ ਵੀ ਬਿੰਦੀ, ਟਿੱਪੀ, ਆਦਿਕ, ਕੰਨਾ, ਬੋਲਣਾ ਤਾਂ ਬਹੁਤ ਦੂਰ ਦੀ ਗੱਲ ਆ, ਉਹਨਾਂ ਨੂੰ ਅੱਖਰਾਂ 'ਚ ਲਾਉਣਾ ਨਹੀਂ ਆਉਂਦਾ ਵੀ ਕਿਵੇਂ ਲਾਉਣਾ ਗਾ। ਹੁਣ ਮੰਨ ਲਓ ਵੀ ਬਿੰਦੀ ਦੀ ਬਹੁਤ ਅਹਿਮੀਅਤ ਹੈ ਆਪਣੀ ਭਾਸ਼ਾ ਦੇ ਵਿੱਚ, ਪਰ ਅੱਜ ਦੇ ਸਮੇਂ 'ਚ ਬਿੰਦੀ ਹੈ ਨਹੀਂ ਗੀ। ਮੈਂ ਤੁਹਾਨੂੰ ਇਹਦੇ 'ਚ ਉਦਾਹਰਨ ਦੇ ਸਕਦਾ ਗਾ, ਜਿਵੇਂ ਵੀ ਮੰਨ ਲਓ ਬਾਂਦਰ ਪੜ੍ਹਨਾ ਆਪਾਂ, ਬਾਂਦਰ ਦੇ ਵਿੱਚ ਜਿੰਨਾ ਟਾਈਮ ਬਿੰਦੀ ਨਹੀਂ ਲੱਗਦੀ, ਤੁਸੀਂ ਬਾਂਦਰ ਪੜ੍ਹ ਨਹੀਂ ਸਕਦੇ, ਉਹ ਬਾਦਰ ਬਣੂਗਾ।
ਬਾਦਰ ਬਣ।
ਤਾਂ ਮੈਨੂੰ ਲੱਗਦਾ ਇਹ ਚੀਜ਼ਾਂ ਤਾਂ ਵੀ ਬਹੁਤ ਵੱਡੀਆਂ ਨੇ ਵੀ ਆਪਣੇ ਜਨਰੇਸ਼ਨ ਨੇ ਕੀ ਸਿੱਖਣੀ ਆ। ਮੰਨ ਲਓ ਵੀ ਉਹ 35 ਅੱਖਰ ਹੀ ਨਹੀਂ ਸਿੱਖ ਸਕੇ ਹਜੇ ਤੱਕ, ਵੀ ਇਹਨਾਂ ਨੂੰ ਪੜ੍ਹਨਾ ਕਿਵੇਂ ਆ। ਤਾਂ ਇਹ ਚੀਜ਼ਾਂ ਦਾ ਵੀਰੇ ਬਹੁਤ ਰੋਲ ਆ।
ਇਹ ਕਾਰਨਾਂ ਤੋਂ ਬਿਨਾਂ ਤੁਹਾਨੂੰ ਲੱਗਦਾ ਵੀ ਵਿਦੇਸ਼ਾਂ ਦਾ ਅਸਰ ਵੀ ਪਿਆ ਆਪਣੇ ਤੇ?
ਹਾਂਜੀ ਵੀਰੇ, ਇਹ ਚੀਜ਼ ਦਾ ਵੀ ਬਹੁਤ ਅਸਰ ਪਿਆ ਗਾ, ਕਿਉਂਕਿ ਮੰਨ ਲਓ ਜੇ ਆਪਾਂ ਦੇਖਣਾ ਵੀ ਜਵਾਕ ਭੁੱਲ ਕਿਉਂ ਰਹੇ ਆ, ਮੰਨ ਲਾ ਵੀ ਮੇਰੀ ਹਮ ਉਮਰ ਨੇ ਜਿਹੜੇ, ਉਹ ਬਹੁਤ ਜ਼ਿਆਦਾ ਭੁੱਲ ਚੁੱਕੇ ਆ। ਹੁਣ ਮੰਨ ਲਓ ਵੀ ਆਪਣੇ ਇੱਥੇ ਕੈਨੇਡਾ ਦੇ ਵਿੱਚ ਹੀ ਦੇਖ ਲਓ, ਜਿਹੜੇ ਆਪਾਂ ਮੰਨ ਲਓ ਵੀ ਉੱਧਰੋਂ ਆਏ ਵੇ ਆ, ਤਾਂ ਇਹ ਕੀ ਕਰਦੇ ਆ, ਫੇਕ ਐਕਸੈਂਟ ਵਰਤਦੇ ਆ, ਫੇਕ ਪਹਿਰਾਵਾ ਵਰਤਦੇ ਆ। ਵੀ ਮੰਨ ਲਓ ਇੱਕ ਹਿਸਾਬ ਨਾਲ ਉਹ ਇੱਧਰਲੇ ਦਿਖਣ ਦੇ ਚੱਕਰ ਦੇ ਵਿੱਚ, ਇੱਧਰਲੀ ਮੰਨ ਲਓ ਵੀ ਬੋਲੀ ਨੂੰ ਬੋਲਣ ਦੇ ਚੱਕਰ 'ਚ, ਤਾਂ ਉਹ ਆਪਦੀ ਪਿਛੜਲੀ ਭੁੱਲ ਚੁੱਕੇ ਆ ਵੀ ਅਸੀਂ ਕੀ ਸੀਗੇ। ਮੰਨ ਲਓ ਹੁਣ ਤੁਸੀਂ ਇਹ ਦੇਖੋ ਬਈ ਨਾ ਤਾਂ ਉਹ ਇੱਧਰ ਦੇ ਆ, ਨਾ ਤਾਂ ਉਹ ਬਣ ਸਕਦੇ ਆ, ਵੀ ਇੱਕ ਹਿਸਾਬ ਨਾਲ ਉਹ ਇੱਧਰਲੇ ਬਣ ਤਾਂ ਨਹੀਂ ਸਕਦੇ, ਠੀਕ ਆ, ਤੇ ਨਾ ਹੀ ਉਹ ਇੱਧਰਲੇ ਆਪਾਂ ਨੂੰ ਆਪਦੇ ਚ ਰਲਾਉਣ ਉਹ ਚੀਜ਼ ਦੇ ਹਿਸਾਬ ਨਾਲ। ਪਰ ਉਹ ਚੀਜ਼ ਦੇ ਬਣਨ ਦੇ ਚੱਕਰ ਦੇ ਵਿੱਚ ਆਪਾਂ ਜਿਹੜੇ ਆਪ ਸੀਗੇ ਉਹ ਭੁੱਲ ਚੁੱਕੇ ਆ। ਤੇ ਮੈਨੂੰ ਲੱਗਦਾ ਇਹ ਚੀਜ਼ ਦਾ ਵੀ ਬਹੁਤ ਵੱਡਾ ਕਾਰਨ ਆ, ਕਿਉਂਕਿ ਮੰਨ ਲਓ ਮੈਂ ਕਹਿੰਦਾ ਅੱਜ ਦੇ ਸਾਰੇ ਜਵਾਕਾਂ ਨੂੰ ABC ਤਾਂ ਆਉਂਦੀ ਆ, ਕਿਹਨੂੰ ਮਰਜ਼ੀ ਪੁੱਛ ਲਓ, ਨਿੱਕੇ ਜਵਾਕ ਨੂੰ ਵੀ ਆਉਂਦੀ ਹੈ, ਵੱਡੇ ਨੂੰ ਵੀ ਆਉਂਦੀ ਹੈ।
ਬਿਲਕੁਲ।
ਪਰ ਊੜਾ ਆੜਾ ਕਿਸੇ ਨੂੰ ਨਹੀਂ ਆਉਂਦਾ। ਊੜਾ ਆੜਾ ਗਿਣਤੀ ਦੇ ਜਵਾਕ ਹੋਣਗੇ ਜਿਨ੍ਹਾਂ ਨੇ ਯਾਦ ਰੱਖਿਆ।
ਤੇ ਵੀਰੇ, 100 ਚੋਂ ਮੈਨੂੰ ਲੱਗਦਾ 10% ਨੂੰ ਹੀ ਊੜਾ ਆੜਾ ਆਉਂਦਾ ਹੋਊਗਾ, 90 ਨੂੰ ਨਹੀਂ ਆਉਂਦਾ ਹੋਣਾ।
ਬਿਲਕੁਲ ਵੀਰੇ, 90% ਨੂੰ। ਮੈਂ ਕਹਿੰਦਾ ਇਹ ਆਪਾਂ ਭਾਵੇਂ ਤੁਸੀਂ ਇੱਥੇ ਤੁਰ ਕੇ ਕਿਸੇ ਬੱਚੇ ਨੂੰ ਪੁੱਛ ਲਿਓ, ਤੁਰੇ ਫਿਰਦੇ ਨੂੰ, ਉਹਨੂੰ 100 ਚੋਂ ਮੰਨ ਲਓ ਵੀ 90 ਐਜੇ ਬੰਦੇ ਹੋਣਗੇ ਜਿਨ੍ਹਾਂ ਨੂੰ ਊੜਾ ਆੜਾ ਨਹੀਂ ਆਉਂਦਾ।
ਨਹੀਂ ਆਉਂਦਾ।
ਹਾਂਜੀ ਵੀਰੇ, ਸਕੂਲ।
ਤੇ ਵੱਡਾ ਮੇਨ ਕਾਰਨ ਮੈਨੂੰ ਲੱਗਦਾ ਸਕੂਲਾਂ ਦਾ।
ਹਾਂਜੀ ਵੀਰੇ, ਸਕੂਲ ਵੀ ਇਹਦੇ ਵਿੱਚ ਕਿਤੇ ਨਾ ਕਿਤੇ ਮੁੱਖ ਕਾਰਨ ਆ। ਮੰਨ ਲਓ ਤੁਹਾਨੂੰ ਮੈਂ ਆਪਦੀ ਸਟੋਰੀ ਦੱਸਦਾ ਵੀ 10ਵੀਂ ਤੱਕ ਜਿਹੜੀ ਸਾਡੀ ਮੈਡਮ ਹੁੰਦੀ ਸੀ, ਵੀ ਜਿਹੜੀ ਮੈਡਮ ਤੋਂ ਮੈਂ 10ਵੀਂ ਤੱਕ ਪੜ੍ਹਿਆ, ਤਾਂ ਉਹਨੇ ਸਾਨੂੰ ਪੰਜਾਬੀ ਦੀ ਕਾਪੀ ਲਵਾਈ ਹੁੰਦੀ ਸੀ। ਤਾਂ ਉਹਨੇ ਮੰਨ ਲਓ ਵੀ ਇੱਕ ਲੇਖ ਦੇ ਦੇਣਾ, ਇੱਕ ਵਿਸ਼ਾ ਦੇ ਦੇਣਾ ਸਾਨੂੰ ਵੀ ਇਸ ਚੀਜ਼ ਤੇ ਤੁਸੀਂ ਲਿਖ ਕੇ ਲਿਆਉਣਾ ਗਾ। ਉਹ ਦੇਖ ਕੇ ਹੀ ਲਿਖਣਾ ਹੁੰਦਾ ਸੀ, ਮੰਨ ਲਓ ਵੀ ਗਾਈਡ ਦੇ ਉੱਤੋਂ ਦੇਖ ਕੇ ਲਿਖਣਾ। ਪਰ ਉਹਦੇ 'ਚ ਕੀ ਹੁੰਦਾ ਸੀ, ਉਹਦਾ ਮੇਨ ਕਾਰਨ ਕੀ ਹੁੰਦਾ ਸੀਗਾ ਵੀ ਉਹਨੇ ਸਾਨੂੰ ਬਿੰਦੀ, ਟਿੱਪੀ ਆਦਿਕ, ਜੇ ਮੰਨ ਲਓ ਵੀ ਇਹ ਨਹੀਂ ਲਾਇਆ ਤਾਂ ਉਹਦੇ ਪਿੱਛੇ ਸਾਡੇ ਡੰਡੇ ਪੈਂਦੇ ਹੁੰਦੇ ਸੀ ਵੀਰੇ, ਕੁੱਟ ਪੈਂਦੀ ਹੁੰਦੀ ਸੀਗੀ, ਹਨਾ। ਪਰ ਅੱਜ ਦੇ ਜਵਾਕਾਂ ਦੀ ਮੰਨ ਲਓ ਵੀ ਘਰ ਦੇ ਵੀ ਉਹੋ ਜਿਹੇ ਆ ਵੀ ਜੇ ਕੁਛ ਕਹਿੰਦੇ ਆ, ਜੇ ਸਕੂਲ ਵਾਲੇ ਮੰਨ ਲਓ ਵੀ ਕੁਛ ਕਹਿੰਦੇ ਆ ਬੱਚਿਆਂ ਨੂੰ, ਤਾਂ ਘਰ ਦੇ ਨਾਲ ਕਹਿੰਦੇ ਆ ਵੀ ਤੁਸੀਂ ਸਾਡੇ ਜਵਾਕ ਨੂੰ ਕੁੱਟਿਆ ਕਿਉਂ ਆ, ਹਨਾ। ਇਹ ਚੀਜ਼ ਦਾ ਵੀ ਕਾਰਨ ਆ। ਬਾਕੀ ਵੀਰੇ, ਜਦੋਂ ਮੰਨ ਲਓ ਵੀ ਸਕੂਲਾਂ ਦੇ ਵਿੱਚ ਪੰਜਾਬੀ ਨੂੰ ਇੱਕ ਹਿਸਾਬ ਨਾਲ ਐਡੀਸ਼ਨਲ ਤੇ ਬਣਾਇਆ ਜਾ ਰਿਹਾ ਹੈਗਾ ਹੌਲੀ ਹੌਲੀ, ਮੈਨੂੰ ਲੱਗਦਾ ਵੀ ਬਾਕੀ ਭਾਸ਼ਾਵਾਂ ਨੂੰ ਵੱਧ ਤਰਜੀਹ ਹੋ ਗਈ ਆ, ਮੰਨ ਲਓ ਇੰਗਲਿਸ਼ ਨੂੰ ਵੱਧ ਤਰਜੀਹ ਅੱਜ ਦੇ ਸਮੇਂ। ਘਰ ਦੇ ਵੀ ਕਿਤੇ ਨਾ ਕਿਤੇ ਵੱਧ ਤਰਜੀਹ ਇੰਗਲਿਸ਼ ਨੂੰ ਦਿੰਦੇ ਆ, ਆਪਦੀ ਮਾਤ ਭਾਸ਼ਾ ਨੂੰ ਨਹੀਂ ਦਿੰਦੇ। ਤਾਂ ਇਹ ਚੀਜ਼ ਵੀਰੇ ਮੇਨ ਕਾਰਨ ਤਾਂ ਮੈਨੂੰ ਲੱਗਦਾ ਇਹੀ ਸਭ ਨੇ, ਹਨਾ। ਤੇ ਬਾਕੀ ਜਦੋਂ ਮੰਨ ਲਓ ਵੀ ਮੈਂ ਤਾਂ ਇਹੀ ਕਹੂੰਗਾ ਵੀ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਉਹ ਦਰਖਤ ਦੀ ਜੜ ਹੁਣ ਕਮਜ਼ੋਰ ਹੁੰਦੀ ਜਾ ਰਹੀ ਆ, ਤਾਂ ਛੇਤੀ ਉਹ ਟੁੱਟ ਵੀ ਸਕਦੀ ਆ। ਤਾਂ ਮੰਨ ਲਓ ਵੀ ਜਦੋਂ ਨਿੱਕਾ ਜਿਹਾ ਕੋਈ ਝਟਕਾ ਵੱਜਿਆ ਤਾਂ ਉਹਨੇ ਟੁੱਟ ਜਾਣਾ ਗਾ। ਮੈਨੂੰ ਨਹੀਂ ਲੱਗਦਾ ਉਹ ਬਹੁਤਾ ਟਾਈਮ ਟਿਕੂਗੀ। ਤੁਸੀਂ ਪੜ੍ਹ ਸਕਦੇ ਹੋ ਇੰਡੋਨੇਸ਼ੀਆ ਦੇ ਵਿੱਚ ਇਹ ਚੀਜ਼ ਹੋਣੀ ਤੁਸੀਂ ਦੇਖੀ ਆ ਵੀ ਇੰਡੋਨੇਸ਼ੀਆ ਦੀ ਭਾਸ਼ਾ।
ਬਿਲਕੁਲ ਖਤਮ ਹੋ ਗਈ।
ਤਾਂ ਮੈਂ ਤੁਹਾਨੂੰ ਦੱਸਦਾ, ਬਾਕੀ ਜੇ ਤੁਸੀਂ ਇੰਡੋਨੇਸ਼ੀਆ ਦੀ ਖੋਲੋ ਤਾਂ 2010 ਤੋਂ ਲੈ ਕੇ 2024 ਤੱਕ ਤਿੰਨ ਭਾਸ਼ਾਵਾਂ ਲੁਪਤ ਹੋ ਗਈਆਂ। ਉਹਦਾ ਮੇਨ ਕਾਰਨ ਹੀ ਇਹ ਸੀ ਵੀ ਮੰਨ ਲਓ ਉਹਨਾਂ ਦੇ ਜਿਹੜੀ ਉਹਨਾਂ ਦੀ ਭਾਸ਼ਾ ਸੀ, ਉਹਦੇ ਅੱਖਰ ਘਟਦੇ ਗਏ। ਨਵੇਂ ਬੱਚੇ ਸੀ ਜਿਹੜੀ ਮੰਨ ਲਓ ਨਵੀਂ ਪੀੜ੍ਹੀ ਸੀਗੀ, ਤਾਂ ਉਹਨਾਂ ਨੇ ਮੰਨ ਲਓ ਵੀ ਦੂਜੀਆਂ ਭਾਸ਼ਾਵਾਂ ਨੂੰ ਜ਼ਿਆਦਾ ਤਰਜੀਹ ਦਿੱਤੀ, ਬਾਹਰਲੀਆਂ ਭਾਸ਼ਾਵਾਂ ਨੂੰ। ਤਾਂ ਇਹਦਾ ਕਰਕੇ ਹੁਣ ਤਿੰਨ ਭਾਸ਼ਾ ਅਲੁਪਤ ਹੋ ਚੁੱਕੀਆਂ ਹੁਣ ਉੱਥੋਂ। ਤੁਸੀਂ ਇਹ ਚੀਜ਼ ਇੰਡੋਨੇਸ਼ੀਆ ਦੇ ਵਿੱਚ ਦੇਖ ਸਕਦੇ ਹੋ ਤੇ ਮੈਨੂੰ ਲੱਗਦਾ ਥੋੜ੍ਹੇ ਸਮੇਂ 'ਚ ਇਹੀ ਹਾਲ ਕਿਤੇ ਪੰਜਾਬੀ ਦਾ ਨਾ ਹੋ ਜੇ। ਤਾਂ ਮੈਨੂੰ ਲੱਗਦਾ ਵੀ ਸਕੂਲਾਂ ਦੇ ਵਿੱਚ ਗੁਰਮੁਖੀ ਉਹੀ ਪੁਰਾਣੀ ਉੱਠ ਸਵੇਰੇ ਜਾਗ ਵਾਲੀ ਪੜ੍ਹਾਈ ਜਾਣੀ ਚਾਹੀਦੀ ਹੈ, ਉਹ ਬਹੁਤ ਜ਼ਰੂਰੀ ਆ।
ਤਾਂ ਮੈਂ ਤਾਂ ਇਹੀ ਮੇਨ ਕਾਰਨ ਮੰਨਦਾ ਗਾ। ਤੇ ਬਾਕੀ ਹੋਰ ਵੀ ਹੋ ਸਕਦੇ ਆ ਹਨਾ, ਬਾਕੀ ਆਪਾਂ ਕਹਿ ਸਕਦੇ ਹਾਂ ਵੀ ਆਪਾਂ ਨੂੰ ਤਾਂ ਹਜੇ ਇੰਨੀ ਨੌਲੇਜ ਵੀ ਨਹੀਂ ਆ, ਆਪਣੇ ਤੋਂ ਵੱਡੇ ਗਿਆਨੀ ਬੈਠੇ ਨੇ, ਉਹ ਦੱਸ ਸਕਦੇ ਆ ਹਨਾ ਵੀ ਕਿਵੇਂ ਸੁਧਾਰ ਸਕਦੇ ਆ ਇਹ ਚੀਜ਼ ਆਪਾਂ। ਤਾਂ ਮੈਂ ਤਾਂ ਕਹਿੰਦਾ ਵੀ ਮੈਂ ਇੰਨਾ ਹੀ ਕਹਿ ਕੇ, ਬਾਕੀ ਹੋਈ ਭੁੱਲ ਚੁੱਕ ਗਲਤੀ ਮੰਗਦਾ ਹਨਾ, ਤੇ ਇੰਨਾ ਹੀ ਕਹਿ ਕੇ ਮੈਂ ਤਾਂ ਆਪਦੇ ਸ਼ਬਦਾਂ ਦੀ ਸਮਾਪਤੀ ਕਰਦਾ।